ਮੈਂ ਖੁਦ ਇੱਕ ਸਪੋਰਟਸ ਲਵਰ ਹਾਂ, ਤਾਂ ਮੈਂ ਕਦੇ ਵੀ ਕੋਈ ਖੇਡਾਂ ਲਈ ਕੋਈ ਕਿਸੇ ਕਿਸਮ ਦੀ ਸਕੀਮ ਜਾਂ ਕੋਈ ਬਜਟ ਦੀ ਮੇਰੇ ਕੋਲ ਗੱਲ ਆਉਂਦੀ ਹੈ ਤਾਂ ਮੈਂ ਅਗਲਾ ਕੁਐਸਚਨ ਹੀ ਨਹੀਂ ਪੁੱਛਦਾ। ਮੈਂ ਸਿੱਧਾ ਕਹਿੰਦਾ ਕਿ ਕਿੰਨੇ ਬੱਚੇ ਇਹਦੇ ਨਾਲ ਸਹੂਲਤਾਂ ਲੈਣਗੇ, ਇੰਟਰਨੈਸ਼ਨਲ ਲੈਵਲ ਹੈ, ਕਿਸ ਲੈਵਲ ਤੇ ਆਪਾਂ ਸ਼ੁਰੂ ਕਰੀਏ।
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜੋ ਕਿ ਸਪੋਰਟਸ ਵਾਸਤੇ ਤੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਸਮੇਂ-ਸਮੇਂ ਤੇ ਲੋੜੀਂਦੇ ਕਦਮ ਚੁੱਕ ਰਹੀ ਹੈ। ਮੈਂ Jaspreet Singh, district boxing coach Amritsar, ਜੋ ਕਿ ਛੇਹਰਟਾ ਐਮੀਨੈਂਸ ਸਕੂਲ ਦੇ ਵਿੱਚ ਬਾਕਸਿੰਗ ਟ੍ਰੇਨਿੰਗ ਸੈਂਟਰ ਹੈ ਮੇਰਾ। ਤੇ ਮੈਂ ਇੱਥੇ ਪਿਛਲੇ 7 ਸਾਲ ਤੋਂ ਟ੍ਰੇਨਿੰਗ ਕਰਵਾ ਰਿਹਾ। ਬਹੁਤ ਵਧੀਆ ਬੱਚੇ ਰਿਜ਼ਲਟ ਦਿੱਤਾ ਹੈ। 10 ਤੋਂ 12 ਬੱਚਿਆਂ ਨੇ ਨੈਸ਼ਨਲ ਪਾਰਟੀਸਪੇਟ ਕੀਤਾ, ਜਿਨ੍ਹਾਂ ਚੋਂ 6 ਤੋਂ 7 ਬੱਚਿਆਂ ਨੇ ਨੈਸ਼ਨਲ ਮੈਡਲ ਲਿੱਤੇ ਆ। ਹੋਰ ਪੰਜਾਬ ਸਰਕਾਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਆ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਆਉਣ ਲਈ। ਜੇ ਆਪਣੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵੱਲ ਤੁਰੀ ਜਾ ਰਹੀ ਸੀ, ਉਹਨਾਂ ਤੋਂ ਦੂਰ ਕਰਨ ਲਈ ਸਰਕਾਰ ਵੱਲੋਂ ਬਹੁਤ ਲੋੜੀਂਦੇ ਕਦਮ ਚੁੱਕੇ ਗਏ, ਜਿਵੇਂ ਕਿ ਹਰ ਬਲਾਕ ਦੇ ਵਿੱਚ ਦੋ ਦੋ ਖੇਡ ਨਰਸਰੀਆਂ, ਇਸ ਦੇ ਵਾਸਤੇ 2100 ਕੋਚਿਸ ਦੀ ਭਰਤੀ ਕੀਤੀ, ਜਿਨ੍ਹਾਂ ਵਿੱਚੋਂ 210 ਕੋਚਿਸ ਰੱਖਣ ਦਾ ਉਪਰਾਲਾ ਕੀਤਾ ਸਰਕਾਰ ਨੇ। ਹੋਰ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ, ਜਿਹਦੇ ਵਿੱਚ ਲਗਭਗ 20 ਤੋਂ ਵੱਧ ਗੇਮਾਂ ਪੰਜਾਬ ਸਰਕਾਰ ਨੇ ਕਰਵਾਈਆਂ, ਜੋ ਕਿ ਬਹੁਤ ਸਟੈਂਡਰਡ ਤੇ ਬੱਚਿਆਂ ਨੂੰ ਰਹਿਣ ਦਾ, ਖਾਣ ਦਾ, ਹਰ ਹਰ ਇੱਕ ਚੀਜ਼ ਵਧੀਆ ਤਰੀਕੇ ਨਾਲ ਮੁਹੱਈਆ ਕਰਵਾਈ ਗਈ। ਹਰ ਇੱਕ ਪੱਖੋਂ ਸਟੂਡੈਂਟਸ ਦਾ, ਪਲੇਅਰਸ ਦਾ ਅਤੇ ਕੋਚਿਸ ਦਾ ਧਿਆਨ ਰੱਖਿਆ ਗਿਆ। ਔਰ ਅਨੇਕਾਂ ਯਤਨ ਪੰਜਾਬ ਸਰਕਾਰ ਨੇ ਕੀਤੇ ਆ ਸਪੋਰਟਸ ਨੂੰ ਚੁੱਕਣ ਵਾਸਤੇ।